ਵੱਡੇ ਜਿਹੜੇ ਪ੍ਰਚਾਰਕ ਨੇ, ਕਥਾਵਾਚਕ ਨੇ ਬਾਬਾ ਬੰਤਾ ਸਿੰਘ, ਉਹਨਾਂ ਵੱਲੋਂ ਗਾਹੇ ਵਗਾਹੇ ਜਿਹੜੀ ਆ ਗੁਰਬਾਣੀ ਦੀ ਗਲਤ ਇੰਟਰਪ੍ਰੀਟੇਸ਼ਨ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਬਾਬੇ ਨਾਨਕ ਨੇ ਜਦੋਂ ਆ ਕੇ ਇੱਕ ਵਾਹ ਦਿੱਤਾ ਤੇ ਕਿਹਾ ਇੱਕ ਓੰਕਾਰ, ਤਰਕ ਉੱਥੋਂ ਹੀ ਸ਼ੁਰੂ ਹੋ ਗਿਆ ਸੀ। ਕਿਤੇ ਉਹਨਾਂ ਦਾ ਹਮੇਸ਼ਾ ਇਹ ਰਹਿੰਦਾ ਕਿ ਜਿਹੜੇ ਹੈ ਸਿੱਖਾਂ ਨੂੰ ਬ੍ਰਾਹਮਣੀ ਵਿਚਾਰਧਾਰਾ ਦੇ ਨਾਲ ਜੋੜਿਆ ਜਾਵੇ। ਉਹ ਗੁਰਬਾਣੀ ਦੀ ਇੰਟਰਪ੍ਰੀਟੇਸ਼ਨ ਇਸ ਤਰ੍ਹਾਂ ਕਰਦੇ ਆ, ਉਹਦੇ ਨਾਲ ਉਹਦੀ ਸਿਫਤ ਸਲਾਹ ਦਾ ਜਿਹੜਾ ਪ੍ਰਚਾਰ ਕਰਨਾ ਹੈ, ਲੋਕਾਂ ਨੂੰ ਦੱਸਣਾ ਹੈ, ਉਹ ਇੱਕ ਬੜੀ ਵਧੀਆ ਗੱਲ ਹੈ, ਇੱਕ ਸੁੰਦਰ ਅਕਲ ਦੀ ਗੱਲ ਹੈ। ਪਰ ਜਦੋਂ ਅਸੀਂ ਉਹਦੀ ਗਲਤ ਇੰਟਰਪ੍ਰੀਟੇਸ਼ਨ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਸਿਰਫ ਚੰਦ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਜਾਂ ਕਿਸੇ ਸਪੈਸ਼ਲੀ ਦੂਸਰੀ ਵਿਚਾਰਧਾਰਾ ਦੇ ਨਾਲ ਜੋੜਨ ਕਰਕੇ ਜਦੋਂ ਇਸ ਤਰ੍ਹਾਂ ਦੇ ਤੁਸੀਂ ਪ੍ਰਚਾਰ ਕਰਦੇ ਹੋ, ਉਹ ਫਿਰ ਉਹ ਮਹਾਰਾਜ ਕਹਿੰਦੇ ਉਹ ਵਿਅਰਥ ਚਲਿਆ ਜਾਂਦਾ, ਉਹ ਅਕਲ ਦੀ ਗੱਲ ਨਹੀਂ ਹੁੰਦੀ। ਇਹ ਅਕਲੀ ਕੀਚੈ ਦਾਨ, ਨਾਨਕ ਆਖੈ ਰਾਹ ਇਹ ਹੋਰ ਗੱਲਾਂ ਸ਼ੈਤਾਨ, ਦੂਸਰੀਆਂ ਗੱਲਾਂ ਸ਼ੈਤਾਨੀ ਹੈ। ਜਦ ਕਿ ਜਾਤੀ ਤੌਰ ਤੇ ਸਿੱਖ ਦਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈ, ਕਿਸੇ ਜਾਤ ਨਾਲ ਕਿਸੇ ਕੌਮ ਨਾਲ ਕੋਈ ਵਿਰੋਧ ਨਹੀਂ ਹੈ। ਜਦੋਂ ਗੱਲ ਗੁਰਬਾਣੀ ਦੀ ਆਉਂਦੀ ਹੈ, ਸਿਧਾਂਤ ਦੀ ਆਉਂਦੀ ਹੈ, ਉੱਤੇ ਜਿਹੜਾ ਅਕਾਲ ਪੁਰਖ ਬਾਰੇ ਜਾਂ ਗੁਰੂ ਦੇ ਸਿਧਾਂਤਾਂ ਬਾਰੇ ਜਿਹੜਾ ਪੱਖ ਹੈ ਉਹ ਸਪਸ਼ਟ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਬਾਬਾ ਬੰਤਾ ਸਿੰਘ ਦੀ, ਜੋ ਇੱਕ ਪ੍ਰਚਾਰਕ ਨੇ। ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੋਂ ਜੋ ਅਮੂਮਨ ਕਥਾ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਗੁਰਬਾਣੀ ਦੀ ਵਿਆਖਿਆ ਕੀਤੀ ਜਾਂਦੀ ਹੈ ਤੇ ਗਾਹੇ ਵਗਾਹੇ ਉਹਨਾਂ ਵੱਲੋਂ ਜਿਹੜੀ ਆ ਸਿੱਖ ਸਿਧਾਂਤਾਂ ਦੀ, ਗੁਰਬਾਣੀ ਦੀ ਜਿਹੜੀ ਗਲਤ ਇੰਟਰਪ੍ਰੀਟੇਸ਼ਨ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਬਹੁਤ ਸਾਰੀਆਂ ਵੀਡੀਓ ਦੇ ਵਿੱਚ ਉਹਨਾਂ ਵੱਲੋਂ ਮਤਲਬ ਐਸੇ ਨੁਕਤੇ ਉਠਾਏ ਜਾਂਦੇ ਨੇ ਜਿਹੜੇ ਸਿੱਖ ਸਿਧਾਂਤਾਂ ਦੇ ਅਨੁਕੂਲ ਨਹੀਂ ਹੁੰਦੇ। ਉਹਨਾਂ ਵੱਲੋਂ ਕਿਤੇ ਨਾ ਕਿਤੇ ਜਿਹੜੀ ਆ ਸਿੱਖੀ ਵਿਚਾਰਧਾਰਾ ਨੂੰ ਮਨਮਤ ਦੇ ਨਾਲ ਜਾਂ ਬ੍ਰਾਹਮਣੀ ਵਿਚਾਰਧਾਰਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਭੋਲੇ ਭਾਲੇ ਸਿੱਖ ਨੇ ਜਿਹੜੇ ਗੁਰਬਾਣੀ ਨੂੰ ਗਹਿਰਾਈ ਦੇ ਨਾਲ ਨਹੀਂ ਵਾਚਦੇ, ਅਰਥਾਂ ਦੇ ਵਿੱਚ ਨਹੀਂ ਪੜ੍ਹਦੇ, ਨਹੀਂ ਸਮਝਦੇ ਸਿੱਖੀ ਸਿਧਾਂਤਾਂ ਨੂੰ, ਉਹਨਾਂ ਨੂੰ ਜਿਹੜਾ ਬੜਾ ਸੌਖਿਆਂ ਇਹਨਾਂ ਵੱਲੋਂ ਜਿਹੜਾ ਗੁੰਮਰਾਹ ਕੀਤਾ ਜਾਂਦਾ। ਪਿਛਲੇ ਦਿਨੀ ਉਹਨਾਂ ਵੱਲੋਂ ਇੱਕ ਜਿਹੜੀ ਕਥਾ ਦੇ ਵਿੱਚ ਗੱਲ ਕੀਤੀ ਗਈ ਕਿ ਜਿਹੜਾ ਸਿੱਖ ਨੂੰ ਤਰਕ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਉਹਦੇ ਵਿੱਚੋਂ ਜਿਹੜੇ ਆ ਗੁਰਬਾਣੀ ਦੇ ਵਿੱਚੋਂ ਅਰਥ ਦਿੱਤੇ। ਉਹ ਇੱਕ ਜਿਹੜਾ ਧਨਾਸਰੀ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਪਹਿਲ ਪੁਰੀਏ ਪੁੰਡਰਕ ਬਨਾ ਤਾਂਚੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ। ਉਹਦੇ ਵਿੱਚ ਅੱਗੇ ਜਾ ਕੇ ਆਉਂਦਾ ਇੱਕ ਨਾਚੰਤੀ ਗੋਪੀ, ਜਿਹੜੀਆਂ ਰਹਾਉ ਤੋਂ ਬਾਅਦ ਦੀਆਂ ਤੁਕਾਂ ਨੇ, ਨਾਚੰਤੀ ਗੋਪੀ ਜੰਨਾ ਨਈਆ ਤੇ ਬਹਿਰੇ ਕੰਨਾ, ਤਰਕ ਨਾ ਚਾ ਭਰਮੀਆਂ ਚਾ। ਉਸ ਸ਼ਬਦ ਨੂੰ ਲੈ ਕੇ ਜਿਹੜੀ ਉਹ ਕਹਿੰਦੇ ਨੇ ਕਿ ਦੇਖੋ ਜੀ ਗੁਰਬਾਣੀ ਕਹਿੰਦੀ ਆ ਕਿ ਸਿੱਖ ਨੂੰ ਤਰਕ ਨਹੀਂ ਕਰਨਾ ਚਾਹੀਦਾ। ਅਸਲ ਦੇ ਵਿੱਚ ਜੇ ਇਹਦੇ ਅਰਥ ਦੇਖੇ ਜਾਣ ਤਾਂ ਜਿਹੜੇ ਆ ਗੁਰਬਾਣੀ ਦੇ ਵਿੱਚ ਇਹ ਕਹਿਣ ਦੀ, ਭਗਤ ਨਾਮਦੇਵ ਜੀ ਵੱਲੋਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸ ਪਰਮਾਤਮਾ ਦੀ ਜਿਹੜੀ ਬਣਾਈ ਹੋਈ ਰਚਨਾ ਉਹਦੇ ਉੱਤੇ ਤਰਕ ਨਾ ਕਰ।
ਕਿ ਉਹ ਸਰਬ ਦੇ ਸਭ ਸਾਰਿਆਂ ਦੇ ਵਿੱਚ ਜਿਹੜਾ ਸਰਬ ਵਿਆਪਕ ਹੈ, ਸਭ ਦੇ ਵਿੱਚ ਰਮਿਆ ਹੋਇਆ ਹੈ। ਲੋਕ ਜਿਹੜੇ ਹੈ, ਜੀਵ ਜੰਤੂ ਨੇ ਜਿਹੜੇ ਸਾਰੇ, ਉਹ ਮਾਇਆ ਦੇ ਹੱਥਾਂ ਦੇ ਵਿੱਚ ਨੱਚ ਰਹੇ ਨੇ। ਜੇ ਮਾਇਆ ਦੇ ਪ੍ਰਭਾਵ ਤੋਂ ਬਚਣਾ ਤਾਂ ਉਸ ਪਰਮੇਸ਼ਰ ਦੀ ਸ਼ਰਨ ਪੈਣਾ ਪੈਣਾ, ਉਸ ਪਰਮੇਸ਼ਰ ਦਾ, ਪ੍ਰਭੂ ਦਾ ਸਿਮਰਨ ਕਰਨਾ ਪੈਣਾ। ਜੋ ਉਸ ਦੀ ਬਣਾਈ ਹੋਈ ਰਚਨਾ, ਉਹਦੇ ਉੱਤੇ ਤਰਕ ਨਾ ਕਰ, ਉਹਦੇ ਉੱਤੇ ਤੈਨੂੰ ਕਿਸੇ ਤਰ੍ਹਾਂ ਦਾ ਭਰਮ ਨਹੀਂ ਕਰਨਾ ਚਾਹੀਦਾ। ਇਹ ਅਸਲ ਦੇ ਵਿੱਚ ਉਸ ਸ਼ਬਦ ਦੇ ਜਿਹੜੇ ਅਰਥ ਨੇ। ਪਰ ਬਾਬਾ ਬੰਤਾ ਜੀ ਸਿੰਘ ਜੀ ਵੱਲੋਂ ਕਿਹਾ ਜਾਂਦਾ ਕਿ ਗੁਰਬਾਣੀ ਕਹਿੰਦੀ ਹੈ ਕਿ ਸਿੱਖ ਨੇ ਤਰਕ ਨਹੀਂ ਕਰਨਾ। ਤਰਕ ਤਾਂ ਸਿੱਖ ਨੂੰ ਉਦੋਂ ਹੀ ਗੁਰੂ ਨਾਨਕ ਦੇਵ ਜੀ ਨੇ ਕਰਨਾ ਸ਼ੁਰੂ ਕਰਵਾਤਾ ਸੀ ਜਦੋਂ ਉਹਨਾਂ ਨੇ ਮਤਲਬ ਸ਼ੁਰੂ ਕੀਤੀ ਸੀ ਗੁਰਬਾਣੀ। ਜਿਹੜੀ ਇੱਥੇ ਪਹਿਲਾਂ ਵਿਚਾਰਧਾਰਾ ਚੱਲਦੀ ਸੀ, ਜੋ ਤੇਤੀ ਕਰੋੜ ਦੇਵੀ ਦੇਵਤਿਆਂ ਨੂੰ ਮੰਨਣ ਦੀ ਜਿਹੜੀ ਇੱਥੇ ਪ੍ਰਚਲਿਤ ਸੀ, ਬਾਬੇ ਨਾਨਕ ਨੇ ਜਦੋਂ ਆ ਕੇ ਇੱਕ ਵਾਹ ਦਿੱਤਾ ਤੇ ਕਿਹਾ ਇੱਕ ਓੰਕਾਰ, ਤਰਕ ਉੱਥੋਂ ਹੀ ਸ਼ੁਰੂ ਹੋ ਗਿਆ ਸੀ। ਇੱਕ ਬੜੀ ਪ੍ਰਸਿੱਧ ਕਥਾ ਦੇ ਵਿੱਚ ਸੁਣਾਈ ਜਾਂਦੀ ਹੈ ਗੱਲ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਾਦੂ ਦੀ ਕਬਰ ਵੱਲ, ਸਮਾਧ ਵੱਲ ਜਦੋਂ ਤੀਰ ਝੁਕਾ ਕੇ ਸਿਜਦਾ ਕੀਤਾ ਸਿੱਖਾਂ ਨੂੰ ਪਰਖਣ ਵਾਸਤੇ, ਤਾਂ ਉਸ ਟਾਈਮ ਜਿਹੜਾ ਹੈ ਭਾਈ ਦਇਆ ਸਿੰਘ ਨੇ ਕਹਿੰਦੇ ਉਸੇ ਟਾਈਮ ਹੀ ਸਵਾਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਹੁਣ ਤੱਕ ਸਾਨੂੰ ਇਹਨਾਂ ਚੀਜ਼ਾਂ ਤੋਂ ਰੋਕਦੇ ਆ ਰਹੇ ਹੋ ਤੇ ਹੁਣ ਤੁਸੀਂ ਖੁਦ ਹੀ ਜਿਹੜਾ ਇੱਕ ਉਸ ਕਬਰ ਵੱਲ ਨੂੰ ਜਿਹੜਾ ਤੀਰ ਝੁਕਾ ਕੇ ਸਜਦਾ ਕੀਤਾ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸ਼ਾਬਾਸ਼ ਦਿੱਤੀ ਤੇ ਕਿਹਾ ਕਿ ਇਹ ਸਿਰਫ ਤੁਹਾਨੂੰ ਪਰਖਣ ਵਾਸਤੇ ਹੀ ਮੈਂ ਕੀਤਾ ਸੀ ਕਿ ਜਿਹੜੇ ਇੰਨੇ ਢਾਈ ਸੌ ਸਾਲ ਤੋਂ ਗੁਰਬਾਣੀ ਪੜ੍ਹਦੇ ਆ ਰਹੇ ਨੇ ਸਿੱਖ, ਕਿ ਉਹਨਾਂ ਨੂੰ ਇਹ ਗੱਲ ਦੀ ਸਮਝ ਪਈ ਹੈ ਕਿ ਨਹੀਂ ਪਈ। ਭਾਵ ਤਰਕ ਕਰਨਾ ਆਇਆ ਕਿ ਨਹੀਂ ਆਇਆ ਕਿਸੇ ਚੀਜ਼ ਦੇ ਉੱਤੇ। ਜਦੋਂ ਕੋਈ ਵੀ ਚੀਜ਼ ਜਿਹੜੀ ਹੈ ਗਲਤ ਹੁੰਦੀ ਹੈ ਤਾਂ ਉਹਦੇ ਉੱਤੇ ਤਰਕ ਕਰਨਾ ਸਿੱਖ ਦਾ ਪਹਿਲਾ ਕੰਮ ਹੈ। ਬਾਬਾ ਬੰਤਾ ਸਿੰਘ ਜੀ, ਤੁਸੀਂ ਕਹਿੰਦੇ ਹੋ ਕਿ ਸਿੱਖ ਨੂੰ ਤਰਕ ਨਹੀਂ ਕਰਨਾ ਚਾਹੀਦਾ। ਗੁਰਬਾਣੀ ਦੇ ਵਿੱਚ ਆਉਂਦਾ ਹੈ ਕਿ ਪਹਿਲਾਂ ਵਸਤ ਸਿਝਾਣ ਕੈ ਤਾ ਕੀਚੈ ਵਪਾਰ। ਚਾਹੇ ਉਹ ਕੋਈ ਵਪਾਰਕ ਵਸਤੂ ਹੋਵੇ, ਚਾਹੇ ਧਾਰਮਿਕ ਦੁਨੀਆ ਦੇ ਵਿੱਚ ਨਾਮ ਧਾਰਨ ਦੀ ਗੱਲ ਹੋਵੇ ਜਾਂ ਕਿਸੇ ਨੂੰ ਗੁਰੂ ਧਾਰਨ ਦੀ ਗੱਲ ਹੋਵੇ, ਉੱਥੇ ਵੀ ਗੁਰਬਾਣੀ ਕਹਿੰਦੀ ਹੈ ਕਿ ਸਭ ਤੋਂ ਪਹਿਲਾਂ ਉਸ ਚੀਜ਼ ਦੀ ਪਰਖ ਕਰ ਲੈਣੀ ਚਾਹੀਦੀ ਹੈ ਜਿਹਦੇ ਨਾਲ ਤੂੰ ਰਿਸ਼ਤਾ ਪਾਉਣਾ ਹੈ ਜਾਂ ਜਿਸ ਨੂੰ ਆਪਣਾ ਗੁਰੂ ਧਾਰਨ ਕਰਨਾ ਹੈ, ਸਭ ਤੋਂ ਪਹਿਲਾਂ ਉਹਦੀ ਪਰਖ ਕਰਨੀ ਚਾਹੀਦੀ ਹੈ। ਫਿਰ ਚਾਹੇ ਉਹ ਨਾਮ ਦਾ ਵਪਾਰ ਹੋਵੇ, ਚਾਹੇ ਦੁਨਿਆਵੀ ਵਪਾਰ ਹੋਵੇ, ਕਿ ਵਪਾਰ ਤੋਂ ਪਹਿਲਾਂ ਜਿਹੜੀ ਆ ਪਰਖ ਕਰਨਾ ਜ਼ਰੂਰੀ ਹੈ। ਜਿਹੜੀਆਂ ਗੁਰਬਾਣੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਪ੍ਰਮਾਣ ਲਏ ਜਾ ਸਕਦੇ ਆ ਗੁਰਬਾਣੀ ਦੇ ਵਿੱਚੋਂ ਕਿ ਜਿੱਥੇ ਤਰਕ ਕਰਨਾ ਜਿਹੜਾ ਉਹ ਸਭ ਤੋਂ ਪਹਿਲਾਂ ਸਿਖਾਇਆ ਜਾਂਦਾ ਕਿ ਹਰ ਇੱਕ ਚੀਜ਼ ਦੇ ਉੱਤੇ ਜੇਕਰ ਤੁਸੀਂ ਤਰਕ ਨਹੀਂ ਕਰਦੇ, ਅੱਜ ਕੱਲ੍ਹ ਦੁਨੀਆ ਅੰਧ ਵਿਸ਼ਵਾਸ ਦੇ ਵਿੱਚ ਫਸੀ ਹੋਈ ਹੈ, ਉਹ ਵੀ ਮੁੱਖ ਕਾਰਨ ਇਹੋ ਹੀ ਹੈ ਕਿ ਲੋਕ ਜਿਹੜੇ ਇਸ ਚੀਜ਼ ਦੇ ਉੱਤੇ ਤਰਕ ਨਹੀਂ ਕਰਦੇ ਜਾਂ ਸਚਾਈ ਦੀ ਸਮਝ ਨਾ ਹੋਣ ਕਰਕੇ ਵੀ ਲੋਕ ਜਿਹੜੇ ਆ ਉਹਦੇ ਵਿੱਚ ਫਸ ਜਾਂਦੇ ਆ। ਇੱਕ ਗੁਰਬਾਣੀ ਦਾ ਫਰਮਾਨ ਹੈ ਕਿ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ, ਨਾਨਕ ਆਖੈ ਰਾਹ ਇਹ, ਹੋਰ ਗੱਲਾਂ ਸ਼ੈਤਾਨ। ਉਹਦੇ ਵਿੱਚ ਆਉਂਦਾ ਅਕਲ ਇਹ ਨਾ ਆਖੀਐ, ਅਕਲ ਗਵਾਈਐ ਬਾਦ, ਕਿ ਪ੍ਰਮਾਤਮਾ ਦੇ ਉਸ ਅਕਾਲ ਪੁਰਖ ਦੇ ਉਹਦੀ ਸਿਫਤ ਸਲਾਹ ਦਾ ਜਿਹੜਾ ਪ੍ਰਚਾਰ ਕਰਨਾ ਹੈ, ਲੋਕਾਂ ਨੂੰ ਦੱਸਣਾ ਹੈ, ਉਹ ਇੱਕ ਬੜੀ ਵਧੀਆ ਗੱਲ ਹੈ, ਇੱਕ ਸੁੰਦਰ ਅਕਲ ਦੀ ਗੱਲ ਹੈ। ਪਰ ਜਦੋਂ ਅਸੀਂ ਉਹਦੀ ਗਲਤ ਇੰਟਰਪ੍ਰੀਟੇਸ਼ਨ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਸਿਰਫ ਚੰਦ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਜਾਂ ਕਿਸੇ ਸਪੈਸ਼ਲੀ ਦੂਸਰੀ ਵਿਚਾਰਧਾਰਾ ਦੇ ਨਾਲ ਜੋੜਨ ਕਰਕੇ ਜਦੋਂ ਇਸ ਤਰ੍ਹਾਂ ਦੇ ਤੁਸੀਂ ਪ੍ਰਚਾਰ ਕਰਦੇ ਹੋ, ਉਹ ਫਿਰ ਉਹ ਮਹਾਰਾਜ ਕਹਿੰਦੇ ਉਹ ਵਿਅਰਥ ਚਲਿਆ ਜਾਂਦਾ, ਉਹ ਅਕਲ ਦੀ ਗੱਲ ਨਹੀਂ ਹੁੰਦੀ। ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਅਕਲ ਦੀ ਗੱਲ ਇਹੀ ਹੈ ਕਿ ਗੁਰਬਾਣੀ ਨੂੰ ਗਹਿਰਾਈ ਦੇ ਨਾਲ ਪੜ੍ਹਿਆ ਜਾਵੇ, ਉਹਦੇ ਡੂੰਘੇ ਅਰਥਾਂ ਨੂੰ ਸਮਝਿਆ ਜਾਵੇ। ਅਕਲੀ ਸਾਹਿਬ ਸੇ ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਤੇ ਫਿਰ ਉਸ ਖੁਦ ਗੁਰਬਾਣੀ ਨੂੰ ਸਮਝ ਕੇ ਤੇ ਫਿਰ ਦੂਸਰਿਆਂ ਨੂੰ ਦੱਸਣਾ, ਇਹ ਅਕਲੀ ਕੀਚੈ ਦਾਨ। ਨਾਨਕ ਆਖੈ ਰਾਹ ਇਹ ਹੋਰ ਗੱਲਾਂ ਸ਼ੈਤਾਨ, ਦੂਸਰੀਆਂ ਗੱਲਾਂ ਸ਼ੈਤਾਨੀ ਹੈ। ਕਿ ਜੇ ਅਕਾਲ ਪੁਰਖ ਨੇ, ਵਾਹਿਗੁਰੂ ਨੇ ਬੋਲਣ ਦੀ ਕਲਾ ਬਖਸ਼ੀ ਹੈ, ਤਾਂ ਉਸ ਦਾ ਜਿਹੜਾ ਗਲਤ ਫਾਇਦਾ ਉਠਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਇੱਕ ਵੱਡਾ ਪਾਪ ਹੈ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਪਤਾ ਸਭ ਕੁਝ ਹੁੰਦਾ ਹੈ, ਪਰ ਕੁਝ ਲੋਕਾਂ ਨੂੰ ਖੁਸ਼ ਕਰਨ ਵਾਸਤੇ ਜਾਂ ਜੋ ਸਾਡੇ ਅੰਦਰ ਪਿਆ ਹੁੰਦਾ, ਦਿਮਾਗ ਦੇ ਵਿੱਚ ਪਿਆ ਹੁੰਦਾ ਹੈ, ਉਸੇ ਦੇ ਹਿਸਾਬ ਨਾਲ ਅਸੀਂ ਮਤਲਬ ਗੁਰਬਾਣੀ ਦੀ ਜਿਹੜੀ ਹੈ ਇੰਟਰਪ੍ਰੀਟੇਸ਼ਨ ਕਰਨੀ ਹੁੰਦੀ ਆ, ਉਹ ਉਸ ਦੇ ਹਿਸਾਬ ਨਾਲ ਹੀ ਕਰ ਕਰਕੇ ਹੀ ਲੋਕਾਂ ਨੂੰ ਪਰੋਸੀ ਜਾਂਦੀ ਹੈ। ਸੋ ਆਸ ਕਰਦੇ ਹਾਂ ਵੀਡੀਓ ਪਸੰਦ ਆਈ ਹੋਊਗੀ। ਵੱਧ ਤੋਂ ਵੱਧ ਸ਼ੇਅਰ ਕਰੋ ਜੇ ਵੀਡੀਓ ਪਸੰਦ ਆਈ ਹੈ, ਤਾਂ ਕਿ ਸਿੱਖਾਂ ਤੱਕ ਇਹ ਗੱਲ ਜਿਹੜੀ ਹੈ, ਸੰਗਤਾਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰਚਾਰਕ ਹੈ, ਇਸ ਤਰ੍ਹਾਂ ਦੇ ਜਿਹੜੇ ਪ੍ਰਚਾਰਕ ਗੁਰਬਾਣੀ ਦੀ ਵਿਆਖਿਆ ਗਲਤ ਵਿਆਖਿਆ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਲੋਕਾਂ ਨੂੰ ਪਤਾ ਲੱਗ ਸਕੇ, ਤਾਂ ਕਿ ਲੋਕ ਆਪ ਖੁਦ ਗੁਰਬਾਣੀ ਪੜ੍ਹਨ, ਗੁਰਬਾਣੀ ਦੇ ਗਹਿਰੇ ਅਰਥਾਂ ਨੂੰ ਸਮਝ ਕੇ ਉਸ ਨਾਲ ਜੁੜਿਆ ਜਾਵੇ, ਤਾਂ ਕਿ ਜਿਹੜੇ ਇਹੋ ਜਿਹੇ ਪ੍ਰਚਾਰਕ ਨੇ ਜਿਹੜੇ ਆ ਸਿੱਖਾਂ ਨੂੰ ਗਲਤ ਢੰਗ ਦੇ ਨਾਲ ਬ੍ਰਾਹਮਣੀ ਵਿਚਾਰਧਾਰਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੋਂ ਜਿਹੜਾ ਸੁਚੇਤ ਹੋਇਆ ਜਾ ਸਕੇ। ਕਮੈਂਟ ਬਾਕਸ ਦੇ ਵਿੱਚ ਵੀ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਸੀਂ ਇਸ ਇਹਨਾਂ ਗੱਲਾਂ ਨੂੰ ਕਿਸ ਤਰ੍ਹਾਂ ਸਮਝਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।